ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ bhindi ਦੀ ਬਹੁਤ ਜ਼ਿਆਦਾ ਟੇਸਟੀ ਸਬਜ਼ੀ, ਬਿਲਕੁਲ ਅਲੱਗ ਤਰੀਕੇ ਨਾਲ ਬਣਾ ਕੇ ਤੁਹਾਨੂੰ ਦੱਸਾਂਗੇ ਕਿਵੇਂ ਬਣਾਈ ਜਾਂਦੀ ਆ। bhindi ਦੀ ਸਬਜ਼ੀ ਤਾਂ ਤੁਸੀਂ ਬਹੁਤ ਤਰੀਕੇ ਨਾਲ ਬਣਾਈ ਹੋਊਗੀ, ਪਰ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਜਿਹੜੇ bhindi ਖਾਣਾ ਪਸੰਦ ਨਹੀਂ ਕਰਦੇ ਉਹ ਵੀ ਕੌਲੀਆਂ ਭਰ ਭਰ ਖਾਣਗੇ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ। bhindi ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। bhindi ਦੀ ਸਬਜ਼ੀ ਬਣਾਉਣ ਲਈ ਮੈਂ ਇੱਥੇ ਅੱਧਾ ਕਿਲੋ ਭਿੰਡੀਆਂ ਲਈਆਂ ਸੀਗੀਆਂ। ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਕੇ ਸੁੱਕੇ ਕੱਪੜੇ ਨਾਲ ਸਾਫ਼ ਕਰ ਲਿਆ ਸੀ। ਇਹਨਾਂ ਦੇ ਉੱਪਰ ਪਾਣੀ ਨਾ ਲੱਗਿਆ ਹੋਵੇ। ਇਹਨਾਂ ਨੂੰ ਅਸੀਂ ਲੰਬੇ ਪੀਸ ਵਿੱਚ ਕਟਿੰਗ ਕਰ ਲਾਂਗੇ। ਜੇ ਜ਼ਿਆਦਾ ਬੜੀ bhindi ਹੈ ਤਾਂ ਉਹਨੂੰ ਦੋ ਹਿੱਸਿਆਂ ਵਿੱਚ ਕਰਕੇ ਤੁਸੀਂ ਲੰਬੇ ਪਾਰਟ ਵਿੱਚ ਕਟਿੰਗ ਕਰ ਸਕਦੇ ਹੋ। ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਨਮਕ ਦਾ ਤੇ ਚਮਚ ਦਾ ਚੌਥਾ ਹਿੱਸਾ ਹੀ ਪਾਵਾਂਗੇ ਇਹ 'ਚ ਹਲਦੀ ਪਾਊਡਰ ਦਾ। ਨਾਲ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ, ਇਹਦੇ ਨਾਲ ਕਲਰ ਵਧੀਆ ਆਉਂਦਾ ਸਬਜ਼ੀ ਦਾ। ਤੇ ਇੱਕ ਚਮਚ ਭਰ ਕੇ ਪਾਵਾਂਗੇ ਇਹਦੇ ਵਿੱਚ ਬੇਸਣ ਦਾ। ਇਹਦੇ ਨਾਲ ਜਿਹੜੀ ਆਪਣੀ ਭਿੰਡੀਆਂ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੀਆਂ, ਇੱਕਦਮ ਕੁਰਕੁਰੀ ਜਿਹੀਆਂ ਭਿੰਡੀਆਂ ਬਣ ਕੇ ਤਿਆਰ ਹੋਣਗੀਆਂ। ਇਹਨਾਂ ਨੂੰ ਅਸੀਂ ਮਿਕਸ ਕਰ ਲਾਂਗੇ। ਇਹਦੇ ਵਿੱਚ ਪਾਣੀ ਪਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ ਸਾਨੂੰ, ਕਿਉਂਕਿ ਜਿਹੜਾ ਭਿੰਡੀਆਂ ਵਿੱਚ ਪਾਣੀ ਹੁੰਦਾ ਉਹਦੇ ਨਾਲ ਹੀ ਸਾਰਾ ਜਿਹੜੇ ਆ ਅਸੀਂ ਮਸਾਲੇ ਪਾਏ ਆ ਬੇਸਣ, ਉਹ ਵੀ ਇਹਦੇ ਨਾਲ ਚਿਪਕੀ ਜਾਂਦਾ ਆ। ਇਹਨੂੰ ਅਸੀਂ ਦਸ ਮਿੰਟ ਲਈ ਰੈਸਟ 'ਤੇ ਰੱਖ ਦਾਂਗੇ। ਬੇਸਣ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਹੱਥਾਂ ਨਾਲ ਸਾਰੀ ਭਿੰਡੀਆਂ ਦੇ ਉੱਪਰ ਅਸੀਂ ਬੇਸਣ ਨੂੰ ਦੀ ਕੋਟਿੰਗ ਕਰ ਲੈਣੀ ਹੈ। ਇਹਨੂੰ ਦਸ ਮਿੰਟ ਲਈ ਅਸੀਂ ਰੈਸਟ 'ਤੇ ਰੱਖ ਦਾਂਗੇ। ਇਸ ਤੋਂ ਮੈਂ ਚਾਰ ਤੋਂ ਪੰਜ ਪਿਆਜ਼ ਲਏ ਆ, ਇਹਨਾਂ ਨੂੰ ਅਸੀਂ ਲੰਬੇ ਪੀਸ ਵਿੱਚ ਕਟਿੰਗ ਕਰ ਲਾਂਗੇ। ਭਿੰਡੀਆਂ ਵਿੱਚ ਪਿਆਜ਼ ਜਿਹੜੇ ਥੋੜ੍ਹੇ ਜ਼ਿਆਦਾ ਹੀ ਪੈਂਦੇ ਹੁੰਦੇ ਆ। ਕੜਾਹੀ ਵਿੱਚ ਅਸੀਂ ਦੋ ਚਮਚ ਜਿਹੜੇ ਸਰ੍ਹੋਂ ਦਾ ਤੇਲ ਪਾਵਾਂਗੇ। ਦਸ ਮਿੰਟ ਬਾਅਦ ਅਸੀਂ ਜਿਹੜੇ ਭਿੰਡੀਆਂ ਕੋਟਿੰਗ ਕਰਕੇ ਰੱਖੀਆਂ ਸੀ ਉਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ ਤੇਲ ਵਿੱਚ। ਚਾਰ ਤੋਂ ਪੰਜ ਮਿੰਟ ਲਈ ਸਲੋ ਗੈਸ 'ਤੇ ਅਸੀਂ ਇਹਨਾਂ ਨੂੰ ਫਰਾਈ ਕਰ ਲੈਣਾ ਤਾਂ ਕਿ ਜਿਹੜਾ ਬੇਸਣ ਲੱਗਿਆ ਹੋਇਆ ਇਹਨਾਂ 'ਤੇ ਉਹ ਚੰਗੀ ਤਰ੍ਹਾਂ ਪੱਕ ਜਾਵੇ। ਲਗਾਤਾਰ ਚਲਾਉਂਦੇ ਹੋਏ ਬਿਲਕੁਲ ਹਲਕੇ ਹੱਥਾਂ ਨਾਲ ਚਲਾਉਣਾ ਤਾਂ ਕਿ ਜਿਹੜੀ ਭਿੰਡੀਆਂ ਟੁੱਟ ਨਾ ਜਾਣ। ਚਾਰ ਤੋਂ ਪੰਜ ਮਿੰਟ ਇਹਨਾਂ ਨੂੰ ਚੰਗੀ ਤਰ੍ਹਾਂ ਚਲਾਉਂਦੇ ਹੋਏ ਫਰਾਈ ਕਰ ਲਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਦੇਖੋ, ਸਾਡੀਆਂ ਭਿੰਡੀਆਂ ਕਾਫੀ ਜ਼ਿਆਦਾ ਭੁੱਜ ਚੁੱਕੀਆਂ ਨੇ, ਬਿਲਕੁਲ ਸੌਫਟ ਹੋ ਚੁੱਕੀਆਂ ਨੇ। ਅਸੀਂ ਇਹਨਾਂ ਨੂੰ ਹੁਣ ਬਾਹਰ ਕੱਢ ਲਾਂਗੇ। ਚਾਰ ਤੋਂ ਪੰਜ ਮਿੰਟ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲਿਆ ਆ। ਉਸੇ ਕੜਾਹੀ ਵਿੱਚ ਅਸੀਂ ਦੋ ਚਮਚ ਸਰ੍ਹੋਂ ਦਾ ਤੇਲ ਹੋਰ ਪਾਵਾਂਗੇ। ਤੇਲ ਨੂੰ ਗਰਮ ਕਰਨ ਤੋਂ ਬਾਅਦ ਇੱਕ ਚਮਚ ਪਾਵਾਂਗੇ ਅਸੀਂ ਜੀਰਾ। ਜੀਰੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ। ਇਹਦੇ ਵਿੱਚ ਅਸੀਂ ਕਟਿੰਗ ਕੀਤੇ ਹੋਏ ਪਿਆਜ਼ ਐਡ ਕਰ ਦਾਂਗੇ। ਦੇਖੋ, ਭਿੰਡੀਆਂ ਤਾਂ ਸਾਰਿਆਂ ਨੂੰ ਬਣਾਉਣੀਆਂ ਆਉਂਦੀਆਂ ਹੈ, ਪਰ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ। ਬਿਲਕੁਲ ਸਿੰਪਲ ਤਰੀਕੇ ਨਾਲ ਬਿਨਾਂ ਜ਼ਿਆਦਾ ਮਸਾਲੇ ਪਾਏ ਅਸੀਂ ਇਹਨਾਂ ਭਿੰਡੀਆਂ ਨੂੰ ਤਿਆਰ ਕੀਤਾ ਹੈ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਜਿਹੜੇ ਪਿਆਜ਼ ਪਾਏ ਆ ਇਹਨਾਂ ਨੂੰ ਅਸੀਂ ਜ਼ਿਆਦਾ ਗੋਲਡਨ ਬਰਾਊਨ ਨਹੀਂ ਕਰਨਾ, ਥੋੜ੍ਹਾ ਜਿਹਾ ਗੁਲਾਬੀ ਹੋਣ ਤੱਕ ਭੁੰਨ ਲਾਂਗੇ। ਤੇ ਨਾਲ ਚਾਰ ਤੋਂ ਪੰਜ ਮੈਂ ਹਰੀਆਂ ਮਿਰਚਾਂ ਲੰਬੇ ਪੀਸ ਵਿੱਚ ਕੱਟ ਕਰਕੇ ਪਾਈ ਹੈ। ਤੁਸੀਂ ਚਾਹੋ ਤਾਂ ਬਰੀਕ ਕਟਿੰਗ ਕਰਕੇ ਵੀ ਇਹਨਾਂ ਨੂੰ ਪਾ ਸਕਦੇ ਹੋ। ਤੇ ਨਾਲ ਹੀ ਇਹਨਾਂ ਨੂੰ ਅਸੀਂ ਪਿਆਜ਼ਾਂ ਦੇ ਨਾਲ ਹੀ ਭੁੰਨ ਲੈਣਾ, ਭਿੰਡੀਆਂ ਨੂੰ ਵੀ ਥੋੜ੍ਹਾ ਜਿਹਾ ਗੁਲਾਬੀ ਹੋਣ ਤੱਕ ਭੁੰਨ ਲਾਂਗੇ ਪਿਆਜ਼ਾਂ ਨੂੰ। ਦੇਖੋ, ਸਾਡੇ ਪਿਆਜ਼ ਜਿਹੜੇ ਗੁਲਾਬੀ ਹੋ ਗਏ ਆ ਪਹਿਲਾਂ ਨਾਲ ਤੋਂ। ਹੁਣ ਇਹਨਾਂ ਵਿੱਚ ਅਸੀਂ ਥੋੜ੍ਹੇ ਜਿਹੇ ਮਸਾਲੇ ਤੇ ਭਿੰਡੀਆਂ ਐਡ ਕਰ ਦਾਂਗੇ। ਜਿਹੜੀ ਫਰਾਈ ਕਰਕੇ ਰੱਖੀ ਅਸੀਂ ਭਿੰਡੀਆਂ, ਉਹ ਇਸ ਟਾਈਮ 'ਤੇ ਐਡ ਕਰ ਦੇਣੀਆਂ ਅਸੀਂ।
ਇਹਨਾਂ ਨੂੰ ਹਲਕੇ ਹੱਥਾਂ ਨਾਲ ਮਿਕਸ ਕਰ ਲਾਂਗੇ। ਥੋੜ੍ਹੇ ਜਿਹੇ ਮਸਾਲੇ ਵੀ ਐਡ ਕਰਾਂਗੇ ਇਹਦੇ ਵਿੱਚ। ਤੁਸੀਂ ਨਮਕ ਤੇ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਘੱਟ ਵੱਧ ਕਰ ਸਕਦੇ ਹੋ। ਥੋੜ੍ਹਾ ਜਿਹਾ ਇਹਦੇ ਪਾਵਾਂਗੇ ਨਮਕ, ਆਪਣੇ ਸਵਾਦ ਦੇ ਅਨੁਸਾਰ ਤੁਸੀਂ ਲੂਣ ਪਾ ਲੈਣਾ, ਕਿਉਂਕਿ ਪਹਿਲਾਂ ਵੀ ਅਸੀਂ ਲੂਣ ਪਾਇਆ ਸੀਗਾ। ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ ਦਾ ਤੇ ਨਾਲ ਹੀ ਚੌ ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਅਸੀਂ ਹਲਦੀ ਪਾਊਡਰ ਪਾਵਾਂਗੇ, ਕਿਉਂਕਿ ਹਲਦੀ ਅਸੀਂ ਪਹਿਲਾਂ ਵੀ ਪਾਈ ਸੀ। ਇੱਕ ਚਮਚ ਭਰ ਕੇ ਪਾਵਾਂਗੇ ਇਹਦੇ ਵਿੱਚ ਅਮਚੂਰ ਪਾਊਡਰ, ਕਿਉਂਕਿ ਇਹਦੇ ਵਿੱਚ ਅਸੀਂ ਟਮਾਟਰ ਦਾ ਯੂਜ਼ ਨਹੀਂ ਕੀਤਾ, ਇਸ ਕਰਕੇ ਅਸੀਂ ਅਮਚੂਰ ਪਾਊਡਰ ਦਾ ਯੂਜ਼ ਕਰਾਂਗੇ ਇਹਦੇ ਵਿੱਚ। ਇਹਦੇ ਨਾਲ ਇੱਕਦਮ ਚਟਪਟੀ ਜਿਹੀਆਂ ਭਿੰਡੀਆਂ ਬਣ ਕੇ ਤਿਆਰ ਹੋਣਗੀਆਂ, ਬਹੁਤ ਹੀ ਜ਼ਿਆਦਾ ਟੇਸਟੀ। ਬਿਲਕੁਲ ਸਿੰਪਲ ਤਰੀਕਾ ਇਹਨਾਂ ਨੂੰ ਬਣਾਉਣ ਦਾ, ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਜੇ ਅੱਜ ਵਾਲੀ ਰੈਸਪੀ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਪੰਜ ਮਿੰਟ ਅਸੀਂ ਖੁੱਲੀਆਂ ਨੂੰ ਰਝਾ ਲੈਣਾ, ਰਿੱਝਣ ਦੇਵਾਂਗੇ ਭਿੰਡੀਆਂ ਨੂੰ। ਇਹਨਾਂ ਨੂੰ ਢੱਕ ਕੇ ਨਹੀਂ ਪਕਾਉਣਾ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਨਾ। ਮਿਲਦੇ ਹਾਂ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।